ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨਸ ਦੇ ਨਾਲ।
ਭਗਤ ਪੂਰਨ ਸਿੰਘ ਦੀ ਬਰਸੀ ਤੇ ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਦਿੱਤੀ ਸ਼ਰਧਾਂਜਲੀ, ਕਿਹਾ ਬੇਸਹਾਰਿਆਂ ਦੇ ਸਹਾਰੇ ਬਣੇ ਰੱਬੀ ਰੂਹ ਨੂੰ ਮੈਂ ਦਿਲੋਂ ਪ੍ਰਣਾਮ ਕਰਦਾ ਹਾਂ। ਜਲੰਧਰ 'ਚ ਤੁਸੀਂ ਬੰਦ ਦਾ ਕੰਮ ਹੋਇਆ ਮੁਕੰਮਲ, ਸੰਤ ਸੀਚੇਵਾਲ ਨੇ ਸੰਗਤਾਂ ਨਾਲ ਅਠਾਰਾਂ ਦਿਨਾਂ 'ਚ ਭਰਿਆ ਨੌ ਸੌ ਪੰਜਾਹ ਫੁੱਟ ਪਾੜ। Punjab ਦੇ ਬਾਈ ਰੇਲਵੇ ਸਟੇਸ਼ਨਾਂ ਦੀ ਬਦਲੇਗੀ ਨੁਹਾਰ, ਛੇ ਅਗਸਤ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਭਰ ਦੇ ਪੰਜ ਸੌ ਰੇਲਵੇ ਸਟੇਸ਼ਨਾਂ ਦੇ ਵਿਕਾਸ ਲਈ ਬਣਾਈ ਗਈ ਅੰਮ੍ਰਿਤ ਭਾਰਤ ਸਟੇਸ਼ਨ ਯੋਜਨਾ ਦਾ ਕਰਨਗੇ ਉਦਘਾਟਨ। ਫਰੀਦਕੋਟ 'ਚ ਟਰੈਵਲ ਏਜੰਟਾਂ ਤੇ ਕੱਸਿਆ ਸ਼ਿਕੰਜਾ, ਜ਼ਿਲ੍ਹਾ ਪ੍ਰਸ਼ਾਸਨ ਕੋਲ ਲਾਇਸੈਂਸ ਜਮ੍ਹਾਂ ਕਰਾਉਣ ਦਾ ਦਿੱਤਾ ਅਲਟੀਮੇਟਮ। ਬਰਨਾਲਾ ਤੋਂ ਦੁਖਦਾਈ ਖਬਰ, ਬੈਲੈਂਸ ਵਿਗੜਨ ਕਾਰਨ ਪਲਟੀ ਕਾਰ, ਇੱਕ ਵਿਅਕਤੀ ਦੀ ਹੋਈ ਮੌਤ, ਤਿੰਨ ਲੋਕ ਹੋਏ ਗੰਭੀਰ ਜ਼ਖਮੀ। Punjab 'ਚ ਫਿਰ ਤੋਂ ਹੋਈ ਬੇਅਦਬੀ, ਨਸ਼ੇੜੀ ਨੇ ਗੁਰਦੁਆਰਾ ਸਾਹਿਬ ਨੂੰ ਬਣਾਇਆ ਨਿਸ਼ਾਨਾ, ਨੰਗੇ ਸਿਰ ਗੋਲਕ ਵਿੱਚੋਂ ਪੈਸੇ ਚੋਰੀ ਕਰਕੇ ਹੋਏ ਫਰਾਰ। ਫਰੀਦਕੋਟ 'ਚ ਵੱਡੀ ਦੁਰਘਟਨਾ, ਨਸ਼ੇ ਖਿਲਾਫ ਆਵਾਜ਼ ਚੁੱਕਣਾ ਨੌਜਵਾਨ ਨੂੰ ਪਿਆ ਮਹਿੰਗਾ, ਨਸ਼ਾ ਤਸਕਰ ਨੇ ਗੋਲੀ ਮਾਰ ਕੇ ਕੀਤਾ ਕਤਲ। ਲਾਰੈਂਸ ਦੇ ਕਰੀਬੀ ਵਿਕਰਮ ਬਰਾੜ ਨੂੰ ਪ੍ਰੋਡਕਸ਼ਨ ਵਾਰੰਟ ਤੇ Punjab ਲਿਆਂਦਾ, ਅੱਜ ਫਰੀਦਕੋਟ ਦੀ ਅਦਾਲਤ 'ਚ ਕੀਤਾ ਜਾਵੇਗਾ ਪੇਸ਼। ਅੰਮ੍ਰਿਤਸਰ ਤੋਂ ਬਾਅਦ ਜਲੰਧਰ ਵਰਕਸ਼ਾਪ 'ਚ ਖੜੀਆਂ ਰੋਡਵੇਜ਼ ਦੀਆਂ ਬੱਸਾਂ ਨੂੰ ਲੱਗੀ ਅੱਗ, ਚੌਵੀ ਘੰਟਿਆਂ 'ਚ ਦੂਜੀ ਘਟਨਾ। ਲੁਧਿਆਣਾ ਦੇ ਤਾਜਪੁਰ ਰੋਡ ਸਥਿਤ ਗੁਰਦੁਆਰਾ ਸਾਹਿਬ 'ਚ ਬੇਅਦਬੀ ਦੀ ਕੋਸ਼ਿਸ਼, ਨਸ਼ੇੜੀ ਨੌਜਵਾਨ ਨੇ ਕੀਰਤਨ ਕਰ ਰਹੇ ਰਾਗੀਆਂ ਨੂੰ ਕੱਢੀਆਂ ਗਾਲਾਂ। ਮਣੀਪੁਰ 'ਚ ਫਿਰ ਭੜਕੀ ਹਿੰਸਾ, ਮੈਤਈ ਭਾਈਚਾਰੇ ਦੇ ਤਿੰਨ ਲੋਕਾਂ ਦੀ ਹੋਈ ਮੌਤ, ਕਈ ਘਰਾਂ ਨੂੰ ਲਗਾਈ ਗਈ ਅੱਗ। ਭਾਰਤੀ ਪੁਲਾੜ ਖੋਜ ਸੰਗਠਨ ਨੇ ਦਿੱਤਾ ਵੱਡਾ ਅਪਡੇਟ, ਚੰਦਰਯਾਨ ਤਿੰਨ ਅੱਜ ਚੰਨ ਦੇ ਔਰਬਿਟ 'ਚ ਹੋਵੇਗਾ ਦਾਖਲ। ਉੱਨੀ ਸੌ ਚੁਰਾਸੀ ਸਿੱਖ ਵਿਰੋਧੀ ਦੰਗੇ, ਜਗਦੀਸ਼ ਟਾਈਟਲਰ ਨੂੰ ਮਿਲੀ ਜ਼ਮਾਨਤ, ਸੀਬੀਆਈ ਨੂੰ ਗਵਾਹਾਂ ਨਾਲ ਛੇੜਖਾਨੀ ਦਾ ਡਰ। ਪਟਿਆਲਾ ਦੇ ਅਰਜੁਨ ਦੀ ਏਸ਼ੀਅਨ ਖੇਡਾਂ ਲਈ ਹੋਈ ਚੋਣ, ਚੀਨ 'ਚ ਹੋਣ ਵਾਲੀ ਚੈਂਪੀਅਨਸ਼ਿਪ 'ਚ ਦੇਸ਼ ਦੀ ਕਰੇਗਾ ਨੁਮਾਇੰਦਗੀ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਪੁਲਿਸ ਵਿਚਾਲੇ ਝੜਪ, ਜਗਦੀਸ਼ ਟਾਈਟਲਰ ਦਾ ਕਰ ਰਹੇ ਵਿਰੋਧ। ਮੇਰਠ ਤੋਂ ਹੈਰਾਨ ਕਰਨ ਵਾਲੀ ਖਬਰ, ਡਿਲੀਵਰੀ ਲਈ ਪਹੁੰਚੀਆਂ ਅੱਸੀ ਔਰਤਾਂ ਨਿਕਲੀਆਂ ਐਚ I we positive, ਪੈਂਤੀ ਨੇ ਬੱਚਿਆਂ ਨੂੰ ਵੀ ਦੇ ਦਿੱਤਾ ਜਨਮ। ਆਪ ਨੇ ਵਿਛਾਈ ਵਾਰਡ ਬੰਦੀ ਦੀ ਬਿਸਾਤ, ਲੁਧਿਆਣਾ ਸ਼ਹਿਰ ਨੂੰ ਪਚਾਨਵੇਂ ਵਾਰਡਾਂ 'ਚ ਵੰਡਿਆ, ਪੰਜਾਹ ਫੀਸਦੀ ਵਾਰਡ 'ਚ ਔਰਤਾਂ, ਪੰਦਰਾਂ ਐਸਸੀ ਅਤੇ ਦੋ ਬੀਸੀ ਸ਼੍ਰੇਣੀ ਲਈ ਰਾਖਵੇਂ। ਤੋਸ਼ਾਖਾਨਾ ਮਾਮਲੇ 'ਚ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਤਿੰਨ ਸਾਲ ਦੀ ਸਜ਼ਾ, ਲਾਹੌਰ ਤੋਂ ਕੀਤਾ ਗ੍ਰਿਫਤਾਰ, ਹੁਣ ਨਹੀਂ ਲੜ ਸਕਦੇ ਚੋਣ। ਮੈਕਸੀਕੋ 'ਚ ਵਾਪਰਿਆ ਵੱਡਾ ਹਾਦਸਾ, ਡੂੰਘੀ ਖਾਈ 'ਚ ਡਿੱਗੀ ਬੱਸ, ਛੇ ਭਾਰਤੀਆਂ ਸਣੇ ਅਠਾਰਾਂ ਲੋਕਾਂ ਦੀ ਹੋਈ ਮੌਤ। ਫਾਜ਼ਿਲਕਾ ਦੇ ਲਖਵਿੰਦਰ ਨੇ ਵਧਾਇਆ ਪੰਜਾਬੀਆਂ ਦਾ ਮਾਣ, ਕੈਨੇਡਾ 'ਚ ਹੋਈ ਵਰਲਡ ਪੁਲਿਸ ਗੇਮਸ 'ਚ ਜਿੱਤਿਆ ਗੋਲਡ ਮੈਡਲ।
ਇਸ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ smz news.